ਹੋ ਔਗਣਿਆਰੇ ਕੀ ਬੇਨਤੀ, ਸੁਣੋ ਗਰੀਬ ਨਿਵਾਜ। ਜੇ ਹੋ ਪੂਤ ਕਪੂਤ ਹੈ, ਬਹੁੜ ਪਿਤਾ ਕੋ ਲਾਜ। ਔਗਣਿਆਰੇ ਕੀ ਬੇਨਤੀ। ਹੋ ਔਖੀ ਕਾਰ ਫਕੀਰਾਂ ਦੀ, ਚੜ੍ਹ ਸੂਲੀ ਤੇ ਬਹਿਣਾ। ਔਖੀ ਕਾਰ ਫਕੀਰਾਂ ਦੀ, ਚੜ੍ਹ ਸੂਲੀ ਤੇ ਬਹਿਣਾ। ਓ ਦਰ ਦਰ ਤੇ ਭਿੱਖਿਆ ਮੰਗਣੀ, ਓ ਜੀ ਜੀ ਸਭ ਨੂੰ ਕਹਿਣਾ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ। ਥੋੜੇ ਥੋੜੇ ਸਭ ਦੁਖੀ, ਸੁਖੀ ਹਰੀ ਦੇ ਦਾਸ। ਕੋਈ ਤਨ ਦੁਖੀ, ਕੋਈ ਮਨ ਦੁਖੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।